ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰੂ ਕੇ ਸਿੱਖਾਂ ਨੇ ਭਾਵਨਾਵਾਂ ਬੁਣਾਈਆਂ ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਉਹਨਾਂ ਗੁਰੂ ਕੇ ਸਿੱਖਾਂ ਦੇ ਵਿੱਚ ਚੱਲਣ ਵਾਲਾ ਮੈਂ ਵੀ ਇੱਕ ਹਾਂ। ਤੇ ਜਿਹੜੇ ਮੇਰੇ ਗੁਰੂ ਦਾ ਅਦਬ ਕਰਦੇ ਨੇ, ਜਿਹੜੇ ਗੁਰੂ ਦਾ ਸਤਿਕਾਰ ਕਰਦੇ ਨੇ, ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਮਾਰਗ ਤੇ ਬਾਹਰੋਂ ਵੀ ਚੱਲਦੇ ਨੇ ਤੇ ਅੰਦਰੋਂ ਵੀ ਚੱਲਦੇ ਨੇ, ਭਾਈ ਗੁਰਦਾਸ ਸਾਹਿਬ ਕਹਿੰਦੇ ਫਿਰ ਉਹਨਾਂ ਦਾ ਸਤਿਕਾਰ ਕਿੰਨਾ ਕੁ ਹੈ। ਜਿਹੜੇ ਗੁਰੂ ਗੁਰੂ ਜਪਦੇ, ਬਾਹਰੋਂ ਵੀ ਗੁਰੂ ਦੇ ਦਰ ਵੱਲ ਨੂੰ ਚੱਲਦੇ ਨੇ ਤੇ ਅੰਦਰੋਂ ਵੀ ਗੁਰੂ ਦੇ ਘਰ ਵੱਲ ਨੂੰ ਕਦਮਾਂ ਗੁਰੂ ਵੱਲ ਨੂੰ ਵਧਾਉਂਦੇ ਨੇ, ਭਾਈ ਗੁਰਦਾਸ ਸਾਹਿਬ ਸਾਨੂੰ ਦੱਸਦੇ ਉਹਨਾਂ ਦਾ ਸਤਿਕਾਰ ਭਾਈ ਸਾਹਿਬ ਕਿੰਨਾ ਕੁ ਕਰਦੇ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਨਖ ਸਿੱਖ ਲਉ ਸਗਲ ਅੰਗ ਰੋਮ ਰੋਮ ਕਰ। ਭਾਈ ਗੁਰਦਾਸ ਸਾਹਿਬ ਕਹਿੰਦੇ ਐਸੇ ਗੁਰਮਤੀਏ ਗੁਰੂ ਕੇ ਸਿੱਖ, ਬਾਣੀ ਪੜ੍ਹਨ ਹਾਰੇ, ਸੇਵਾ ਕਰਨ ਵਾਲੇ, ਸਿਮਰਨ ਕਰਨ ਵਾਲੇ, ਗੁਰੂ ਗੁਰੂ ਜਪਣ ਵਾਲੇ, ਗੁਰੂ ਨਾਲ ਜੁੜਨ ਹਾਰੇ, ਜਿਹੜੇ ਗੁਰੂ ਕੇ ਸਿੱਖ ਆ ਨਾ, ਭਾਈ ਗੁਰਦਾਸ ਸਾਹਿਬ ਕਹਿੰਦੇ ਨਖ ਸਿੱਖ ਲਉ ਸਗਲ ਅੰਗ ਰੋਮ ਰੋਮ ਕਰ। ਪੈਰ ਦੇ ਅੰਗੂਠੇ ਤੋਂ ਨਹੁੰ ਤੋਂ ਲੈ ਕੇ ਭਾਈ ਗੁਰਦਾਸ ਸਾਹਿਬ ਕਹਿੰਦੇ ਸਿਰ ਦੀ ਚੋਟੀ ਤੱਕ, ਸਿੱਧੇ ਰੂਪ 'ਚ ਕਹਿ ਲਓ ਪੈਰ ਤੋਂ ਲੈ ਕੇ ਤੇ ਸਿਰ ਤੱਕ, ਸਿਰ ਦੀ ਚੋਟੀ ਤੋਂ ਭਾਵ ਹੈ ਕਿ ਉੱਪਰਲਾ ਪਾਸਾ ਤੇ ਪੈਰ ਦਾ ਹੇਠਲਾ ਪਾਸਾ, ਇਹਦੇ ਵਿੱਚ ਸਾਰਾ ਮੁਕੰਮਲ ਸਰੀਰ ਆ ਗਿਆ, ਸਗਲ ਸਾਰਾ। ਭਾਈ ਗੁਰਦਾਸ ਸਾਹਿਬ ਕਹਿੰਦੇ ਇਹ ਸਾਰਾ ਜਿਹੜਾ ਮੇਰਾ ਸਰੀਰ ਏ, ਭਾਈ ਸਾਹਿਬ ਕਹਿੰਦੇ ਅੰਗ ਰੋਮ ਰੋਮ ਕਰ, ਇਸ ਮੇਰੇ ਸਰੀਰ ਦੇ ਅੰਗ ਅੰਗ ਕੱਟ ਕੇ ਰੋਮ ਰੋਮ ਬਰੀਕ ਬਰੀਕ ਟੁਕੜੇ ਕਰ ਦਿੱਤੇ ਜਾਣ। ਇਹਨਾਂ ਮੇਰੇ ਸਰੀਰ ਦੇ ਸਿਰ ਦੀ ਚੋਟੀ ਤੋਂ ਪੈਰ ਤੱਕ, ਪੈਰ ਤੋਂ ਸਿਰ ਦੀ ਚੋਟੀ ਤੱਕ, ਇੰਨੇ ਬਰੀਕ ਬਰੀਕ ਇਹ ਸਰੀਰ ਦੇ ਟੁਕੜੇ ਕਰ ਦਿੱਤੇ ਜਾਣ।
ਕਾਟ ਕਾਟ ਇਹਦੇ ਕੱਟ ਕੱਟ ਕੇ ਸਿੱਖਣ ਕੇ ਚਰਨ ਪਰ ਵਾਰੀਏ। ਜਿਹੜੇ ਸਿੱਖ ਗੁਰੂ ਦੇ ਪਿਆਰ ਵਾਲੇ ਗੁਰੂ ਵੱਲ ਨੂੰ ਚੱਲਦੇ ਆ ਨਾ, ਭਾਈ ਗੁਰਦਾਸ ਸਾਹਿਬ ਕਹਿੰਦੇ ਮੇਰੇ ਤਨ ਦੇ ਟੁਕੜੇ ਕਰਕੇ ਨਾ ਉਹ ਸਿੱਖਾਂ ਤੋਂ ਮੈਂ ਵਾਰ ਦੇਵਾਂ ਜਿਹੜੇ ਗੁਰੂ ਵੱਲ ਨੂੰ ਚੱਲਦੇ ਨੇ, ਗੁਰੂ ਦੇ ਦਰ ਵੱਲ ਨੂੰ ਚੱਲਦੇ ਨੇ ਔਰ ਗੁਰੂ ਵੱਲ ਨੂੰ ਚੱਲਦੇ। ਐਸੇ ਗੁਰੂ ਦੇ ਪਿਆਰ ਵਾਲੇ ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ ਆ, ਕਬੀਰ ਸੁਪਨੇ ਹੂ ਬਰੜਾਈ ਕੈ, ਜਿਹ ਮੁਖ ਨਿਕਸੈ ਰਾਮ, ਤਾ ਕੀ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਮਹਾਰਾਜ ਕਬੀਰ ਸਾਹਿਬ ਵੀ ਬਚਨ ਕਰਦੇ, ਜਿਹੜੇ ਗੁਰਸਿੱਖ ਦੇ ਮੁਖ ਵਿੱਚੋਂ ਰਾਤ ਨੂੰ ਸੁੱਤਿਆਂ ਹੋਇਆਂ ਬਰੜਾਉਂਦਾ ਹੈ, ਬੋਲਦਾ ਹੈ, ਬੜਬੜਾਉਂਦਾ ਹੈ ਤੇ ਮੁਖ ਦੇ ਵਿੱਚੋਂ ਆਵਾਜ਼ ਨਿਕਲਦੀ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਖੁਦਾ ਖੁਦਾ। ਤੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ, ਮੇਰੇ ਤਨ ਦੀ ਚਮੜੀ ਉਤਾਰ ਕੇ ਨਾ ਤੇ ਪਨਹੀ ਮੈਂ ਨਾ ਜੁੱਤੀ ਹੁੰਦਾ, ਇਹਦੀ ਜੁੱਤੀ ਤਿਆਰ ਕਰਕੇ ਉਹ ਜਿਹੜਾ ਗੁਰਸਿੱਖ ਰਾਤ ਨੂੰ ਸੁੱਤਾ ਪਿਆ ਵੀ ਸੁਪਨੇ ਵਿੱਚ ਵੀ ਬੜੜਾਉਂਦਾ ਹੈ ਨਾ, ਉਹਦੇ ਪੈਰਾਂ ਵਿੱਚ ਪਵਾ ਦਿਓ ਮੇਰੇ ਤਨ ਦੇ ਚਮੜੇ ਦੀ ਜੁੱਤੀ ਬਣਾ ਕੇ। ਇੰਨਾ ਅਦਬ ਸਤਿਕਾਰ। ਭਾਈ ਗੁਰਦਾਸ ਸਾਹਿਬ ਕਹਿੰਦੇ, ਮੇਰੀ ਖੱਲੋਂ ਮੋਜੜਾ ਗੁਰਸਿੱਖ ਹੰਢਾਂਦੇ, ਮੇਰੀ ਖਲ ਦੇ ਮੋਜੜਾ ਜੁੱਤੇ ਗੁਰੂ ਕੇ ਸਿੱਖਾਂ ਨੂੰ ਪਵਾ ਦਿੱਤੇ ਜਾਣ, ਪਹਿਨਾ ਦਿੱਤੇ ਜਾਣ। ਕਿਉਂ? ਉਹ ਗੁਰੂ ਵੱਲ ਨੂੰ ਚੱਲਦੇ ਨੇ, ਗੁਰੂ ਵੱਲ ਨੂੰ ਤੁਰਦੇ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਅਦਬ, ਔਰ ਉਹ ਗੁਰੂ ਵਾਲੇ ਪਾਸੇ ਨੂੰ ਤੁਰਦੇ। ਤੇ ਭਾਈ ਗਨੀ ਖਾਂ ਤੇ ਨਬੀ ਖਾਂ ਜਿਹੜੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰੇ ਟੁਕੜੇ, ਤੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਲਿਖ ਕੇ ਦੇ ਦਿੱਤਾ ਕਿ ਤੁਸੀਂ ਮੇਰੇ ਲੀਕ ਪੁੱਤਰੋਂ, ਲਿਖਤੀ ਰੂਪ 'ਚ ਮੇਰੇ ਪੁੱਤਰੋਂ, ਤੇ ਜਿਹੜਾ ਤੁਹਾਡੀ ਸੇਵਾ ਕਰੇਗਾ ਉਹਦੇ ਤੇ ਮੇਰੀ ਖੁਸ਼ੀ ਹੋਵੇਗੀ, ਉਹਦੇ ਤੇ ਮੇਰੀ ਪ੍ਰਸੰਨਤਾ ਹੋਵੇਗੀ। ਤੇ ਜਦੋਂ ਮਾਛੀਵਾੜੇ ਜਾਓ ਨਾ, ਜਿਹੜੀ ਸੰਗਤ ਦਰਸ਼ਨ ਕਰਨ ਜਾਂਦੀ ਏ, ਉਹਨਾਂ ਦੋਨਾਂ ਭਰਾਵਾਂ ਦੀਆਂ ਕਬਰਾਂ ਗੁਰਦੁਆਰੇ ਦੇ ਵਿੱਚ ਨੇ, ਨਹੀਂ ਤੇ ਕਬਰ ਗੁਰਦੁਆਰੇ ਦੇ ਵਿੱਚ ਨਹੀਂ ਹੁੰਦੀ। ਜਦੋਂ ਮਾਛੀਵਾੜੇ ਦਰਬਾਰ ਨੂੰ ਲੰਘ ਕੇ ਜਾਓ, ਰਸਤੇ ਦੇ ਵਿੱਚ ਬਿਲਕੁਲ ਦਰਬਾਰ ਨੂੰ, ਤੇ ਉਹਦੇ ਉੱਤੇ ਲਿਖਿਆ ਹੋਇਆ ਹੈ, ਜਿਹੜੇ ਮੈਂ ਬੋਲ ਤੁਹਾਨੂੰ ਸੁਣਾਏ, ਕਿ ਇਹ ਗਨੀ ਖਾਂ ਨਬੀ ਖਾਂ ਜੋ ਹਨ ਮੇਰੇ ਫਰਜ਼ੰਦੋਂ ਸੇ ਵੈਦ ਹਨ, ਮੇਰੇ ਪੁੱਤਰਾਂ ਨੂੰ ਵੀ ਵੱਧ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ।
ਉਹ ਗਨੀ ਖਾਂ ਤੇ ਨਬੀ ਖਾਂ ਦੇ ਮਨ ਦਾ ਵਿਚਾਰ ਸੀ ਇਹ ਕਿ ਭਲਿਓ, ਗੁਰੂ ਜਿੱਥੇ ਚਰਨ ਪਾ ਦੇਵੇ ਗੁਰੂ ਦਾ ਘਰ ਏ, ਰਹਿੰਦੀ ਦੁਨੀਆ ਤੱਕ ਗੁਰੂ ਕੇ ਸਿੱਖ ਭਾਵਨਾ ਵਾਲੇ ਸੰਗਤਾਂ ਆਉਣਗੀਆਂ। ਅਸੀਂ ਜਿਉਂਦੇ ਜੀ ਵੀ ਗੁਰੂ ਦੇ ਦਰ ਤੇ ਨਹੀਂ ਤੇ ਮਰ ਕੇ ਵੀ ਇਹ ਸਰੀਰ ਗੁਰੂ ਦੇ ਚਰਨਾਂ ਤੇ ਰਹਿ ਜਾਵੇ। ਤੇ ਜਦੋਂ ਗੁਰੂ ਕੇ ਸਿੱਖ ਲੰਘਣਗੇ ਨਾ ਅੱਗੇ ਗੁਰੂ ਨੂੰ ਮੱਥਾ ਟੇਕਣ ਵਾਸਤੇ, ਨਤਮਸਤਕ ਹੋਣ ਵਾਸਤੇ, ਤੇ ਕੁਦਰਤੀ ਤੌਰ ਤੇ ਮਾੜੀ ਮਾੜੀ ਰੇਤਾ ਮਿੱਟੀ ਘੱਟਾ ਕਦਮਾਂ ਨਾਲ ਉੱਡਦਾ ਹੈ। ਉਹਨਾਂ ਕਿਹਾ ਉਹ ਗੁਰੂ ਕੀ ਸੰਗਤ ਦਾ, ਗੁਰੂ ਕੇ ਸਿੱਖਾਂ ਦਾ ਔਰ ਉੱਡਿਆ ਹੋਇਆ ਘੱਟਾ ਮਿੱਟੀ ਸਾਡੇ ਉੱਪਰ ਪੈਂਦਾ ਰਹੇਗਾ। ਅਸੀਂ ਸਫਲਤਾ ਦੇ ਸਹਿਤ ਉਹਨਾਂ ਦਾ ਸਤਿਕਾਰ ਮਰ ਕੇ ਵੀ ਕਰਦੇ ਰਹਾਂਗੇ। ਵਿਦਵਾਨ ਸੱਜਣ ਲਿਖਦੇ ਆ, ਉਡਾਰੀ ਆਪਣੇ ਅੰਦਰ ਦੀ, ਕਹਿਣ ਲੱਗੇ ਗੁਰੂ ਦਰੋਂ ਨਾ ਚੁੱਕ ਲਜਾਈ ਮੇਰੀ ਖਾਕ ਤੂੰ ਹਵਾਏ। ਇਹ ਹਵਾ ਗੁਰੂ ਦਰੋਂ ਨਾ ਚੁੱਕ ਲਜਾਈ ਖਾਕ ਮੇਰੀ ਤੂੰ ਹਵਾਏ, ਨਹੀਂ ਤਾਂ ਲੋਕੀ ਤਾਨੇ ਮਾਰਨਗੇ ਨੇ ਥਾਂ ਥਾਂ ਨਿਉ ਲਗਾਏ। ਹੇ ਹਵਾ, ਮੇਰੇ ਸਰੀਰ ਨੂੰ ਜਲਾ ਦਿੱਤਾ ਜਾਵੇ ਤੇ ਸੜ ਕੇ ਸਰੀਰ ਦੀ ਸੁਆਹ ਬਣੇ, ਤੇ ਉਹ ਸੁਆਹ ਦੇ ਕੋਲੋਂ ਇੰਨੀ ਕੁ ਐਸਤਾ ਐਸਤਾ ਲੰਘੀ ਕਿਤੇ ਉਹ ਸੁਆਹ ਨੂੰ ਆਪਣੇ ਵਿੱਚ ਮਿਲਾ ਕੇ ਦੂਰ ਨਾ ਸਿੱਟ ਦੇਵੀਂ। ਕਿਉਂ ਲੋਕ ਕਹਿਣਗੇ ਇਹ ਮਰ ਕੇ ਵੀ ਕਿਤੇ ਹੋਰ ਇਹਦੀ ਸੁਆਹ ਰੁਲਦੀ ਫਿਰਦੀ ਆ। ਔਰ ਉਸ ਪਾਸੇ ਨੂੰ ਉਡਾਵੀਂ, ਉੱਥੇ ਬਖੇਰੀ ਜਿਹੜੇ ਰਸਤੇ ਗੁਰੂ ਕੇ ਸਿੱਖਾਂ ਆਉਣਾ ਹੈ। ਮੈਂ ਮਰ ਕੇ ਵੀ ਆਪਣੀ ਸੁਆਹ ਵੀ ਗੁਰੂ ਦੇ ਦਰ ਤੋਂ ਦੂਰ ਨਹੀਂ ਲਿਜਾਣੀ ਚਾਹੁੰਦਾ। ਗੁਰੂ ਕੇ ਸਿੱਖਾਂ ਲਈ ਭਾਈ ਗੁਰਦਾਸ ਸਾਹਿਬ ਵੀ ਉਹੀ ਆਪਣਾ ਪ੍ਰੇਮ ਨੇਮ ਪ੍ਰਗਟ ਕਰਦੇ ਨੇ ਕਿ ਮੇਰੇ ਪੈਰ ਤੋਂ ਲੈ ਕੇ ਸਿਰ ਤੱਕ ਤਨ ਦੇ ਟੁਕੜੇ ਟੁਕੜੇ ਕਰ ਦਿੱਤੇ ਜਾਣ ਤੇ ਗੁਰੂ ਕੇ ਸਿੱਖਾਂ ਦੇ ਚਰਨਾਂ ਤੋਂ ਇਹ ਮੈਂ ਵਾਰ ਦੇਵਾਂ, ਜਿਹੜੇ ਚਰਨਾਂ ਨਾਲ ਸਿੱਖ ਚੱਲ ਕੇ ਗੁਰੂ ਕੋਲ ਆਉਂਦੇ ਨੇ, ਗੁਰੂ ਵੱਲ ਨੂੰ ਆਉਂਦੇ ਨੇ, ਉਹਦੇ ਤੋਂ ਮੈਂ ਇਹ ਕੁਰਬਾਨ ਕਰ ਦੇਵਾਂ ਆਪਾ। ਭਾਈ ਸਾਹਿਬ ਅਗਲਾ ਪ੍ਰਮਾਣ ਦਿੰਦੇ, ਅਗਨ ਜਲਾਏ ਫੁੰਨ ਪੀਸਨ ਪਸਾਏ ਤਾਹਿ। ਫਿਰ ਉਹ ਟੁਕੜਿਆਂ ਨੂੰ ਅੱਗ ਵਿੱਚ ਸਾੜ ਦੇਵੇ ਤੇ ਫਿਰ ਉਹਦੇ ਕੁਝ ਕੋਲੇ ਕਈ ਵਾਰ ਮੋਟਾਪਨ ਰਹਿ ਜਾਂਦਾ ਨਾ ਵਿੱਚ, ਸੜ ਕੇ ਕੋਈ ਹੱਡੀ ਮੋਟੀ ਰਹਿ ਗਈ ਕਦੇ ਕੁਝ, ਫਿਰ ਪੀਸਨ ਪਸਾਏ ਚੱਕੀ ਵਿੱਚ ਉਹਨੂੰ ਐਨ ਬਰੀਕ ਕਰ ਦੇਵੇ ਤੇ ਜਦੋਂ ਬਰੀਕ ਹੋ ਜਾਵੇ, ਲੈ ਉੱਡੈ ਪਵਨ ਹੋਏ ਅਨੇਕ ਪ੍ਰਕਾਰੀਏ, ਤੇ ਹਵਾ ਫਿਰ ਉਹ ਉੱਡੇ ਉਡਾਵੇ ਉਹਨੂੰ ਤੇ ਉਸ ਪਾਸੇ ਨੂੰ ਲੈ ਕੇ ਜਾਵੇ ਜਿੱਧਰੋਂ ਸਤ ਸੰਗੀਆਂ ਨੇ ਲੰਘਣਾ ਹੈ, ਗੁਰੂ ਕੇ ਸਿੱਖਾਂ ਨੇ ਗੁਰੂ ਕਾ ਦੀਦਾਰ ਕਰਨ ਲੰਘਣਾ ਹੈ, ਉਸ ਪਾਸੇ ਨੂੰ ਉਹ ਗੁਰੂ ਕੇ ਸਿੱਖਾਂ ਦੇ ਚਰਨਾਂ ਦੇ ਹੇਠ ਇਹ ਆਵੇ। ਕਹਿਣ ਲੱਗੇ ਜਤ ਕਤ ਸਿੱਖ ਪਗ ਧਰੈ ਗੁਰ ਪੰਥ ਪ੍ਰਾਤ, ਇਹ ਮੇਰੀ ਖਾਕ, ਇਹ ਮੇਰੇ ਤਨ ਦੀ ਰਾਖ ਉਸ ਪਾਸੇ ਵਿਛਾ ਦਿਓ ਜਿਸ ਪਾਸੇ ਗੁਰੂ ਕੇ ਸਿੱਖਾਂ ਨੇ ਅੰਮ੍ਰਿਤ ਵੇਲੇ ਪ੍ਰਾਤ, ਅੰਮ੍ਰਿਤ ਵੇਲੇ ਪੰਥ ਰਸਤੇ ਤੇ ਜਿਹੜੇ ਤੋਂ ਲੰਘ ਕੇ ਗੁਰੂ ਕਾ ਦਰਸ਼ਨ ਕਰਨ ਜਾਣਾ ਏ। ਭਾਈ ਗੁਰਦਾਸ ਸਾਹਿਬ ਕਹਿੰਦੇ ਮੇਰੇ ਤਨ ਦੀ ਸੁਆਹ ਉਧਰ ਖਿਲਾਰ ਦਿਓ, ਗੁਰੂ ਕੇ ਸਿੱਖਾਂ ਦੇ ਚਰਨਾਂ ਨਾਲ ਛੂਵੇ, ਜਿਹੜੇ ਗੁਰੂ ਕਾ ਦੀਦਾਰ ਕਰਨ ਜਾਂਦੇ, ਜਿਹੜੇ ਗੁਰੂ ਨੂੰ ਮਿਲਣ ਵਾਸਤੇ ਜਾਂਦੇ ਨੇ, ਉਹਨਾਂ ਦੇ ਚਰਨਾਂ ਨਾਲ ਮੇਰੇ ਇਹ ਤਨ ਦੀ ਰਾਖ ਛੂਹੇ। ਤਾਹੂ ਤਾਹੂ ਮਾਰਗ ਮੈਂ ਭਸਮ ਕੋ ਡਾਰੀਏ, ਜਿਹੜੇ ਜਿਹੜੇ ਰਸਤਿਆਂ ਥਾਣੀ ਸੰਗਤ ਗੁਰੂ ਕੇ ਸਿੱਖ ਗੁਰੂ ਦਾ ਦੀਦਾਰ ਕਰਨ, ਗੁਰੂ ਨੂੰ ਮਿਲਣ ਵਾਸਤੇ ਜਾਂਦੇ ਨੇ, ਉਹਨਾਂ ਉਹਨਾਂ ਰਸਤਿਆਂ ਵਿੱਚ ਇਹ ਖਾਕ ਨੂੰ, ਇਹ ਰਾਖ ਨੂੰ ਖਿਲਾਰ ਦੇਵੋ। ਜਦੋਂ ਗੁਰੂ ਕੇ ਸਿੱਖ ਲੰਘਣ ਉਹਨਾਂ ਦੀ ਮੈਨੂੰ ਛੋਹ ਪ੍ਰਾਪਤ ਹੋਵੇ, ਬਾਣੀ ਪੜ੍ਹਨ ਵਾਲਿਆਂ ਦੀ, ਭਾਵਨਾ ਵਾਲਿਆਂ ਦੀ, ਗੁਰੂ ਦਾ ਦੀਦਾਰ ਕਰਨ ਵਾਲਿਆਂ ਦੀ, ਔਰ ਮੈਨੂੰ ਛੋਹ ਪ੍ਰਾਪਤ ਹੋ ਜਾਵੇ। ਤੇ ਪਦ ਪਦਕ ਚਰਨ ਲਿਵ ਲਾਗੀ ਰਹੈ, ਉਹਨਾਂ ਦੇ ਚਰਨਾਂ ਦੇ ਨਾਲ ਗੁਰੂ ਕੇ ਸਿੱਖਾਂ ਦੇ ਅੰਦਰ ਪ੍ਰੇਮ ਗੁਰੂ ਨਾਲ ਜੁੜਿਆ ਹੈ, ਉਹ ਗੁਰੂ ਨੂੰ ਮਿਲਣ ਜਾਂਦੇ ਤੇ ਮੈਂ ਉਹਨਾਂ ਦੇ ਸੇਵਕਾਂ ਦਾ ਸੇਵਕ ਹਾਂ। ਅਤ ਦੀ ਨਿਮਰਤਾ। ਭਾਈ ਸਾਹਿਬ ਕਹਿੰਦੇ ਉਹ ਚੱਲ ਕੇ ਦਾਤਾ ਤੈਨੂੰ ਮਿਲਣ ਆਉਂਦੇ ਨੇ, ਉਹ ਤੇਰੇ ਚਰਨਾਂ ਕਮਲਾਂ ਨੂੰ ਸਪਰਸ਼ ਕਰਦੇ ਨੇ ਤੇ ਮੈਂ ਮਰ ਕੇ ਵੀ ਰਾਖ ਹੋ ਕੇ ਵੀ ਤੇਰੇ ਸੇਵਕਾਂ ਦੇ ਚਰਨਾਂ ਨੂੰ ਛੂੰਹਦਾ ਰਵਾਂ, ਮੈਂ ਉਹਦੇ ਨਾਲ ਜੁੜਿਆ ਰਵਾਂ। ਇੰਨਾ ਅਦਬ ਤੇ ਸਤਿਕਾਰ ਏ, ਮੇਰੀ ਸੁਰਤ ਟਿਕੀ ਰਹੇ। ਦਇਆ ਕੈ ਦਇਆਲ ਹੇ ਦਇਆ ਦੇ ਘਰ ਵਾਹਿਗੁਰੂ ਜੀ, ਔਰ ਇੰਨੀ ਨਿਰਮਾਨਤਾ, ਇੰਨਾ ਸਤਕਾਰ ਭਾਈ ਸਾਹਿਬ ਦੇ ਅੰਦਰ ਏ, ਜਿਹੜਾ ਗੁਰੂ ਵੱਲ ਨੂੰ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਆਉਂਦਾ ਹੈ, ਗੁਰੂ ਵੱਲ ਨੂੰ ਚੱਲਦਾ ਹੈ, ਗੁਰੂ ਗੁਰੂ ਜਪਦਾ ਹੈ, ਗੁਰੂ ਗੁਰੂ ਆਰਾਧਦਾ ਹੈ, ਅੰਦਰੋਂ ਗੁਰੂ ਨੂੰ ਮਿਲਣ ਦੀ ਇੱਛਾ ਜ਼ਾਹਰ ਕਰਦਾ ਹੈ। ਕਿਸੇ ਪਖੰਡੀ, ਦੰਭੀ, ਦੁਫੈਲੀਏ, ਭਰਮੀ, ਵਹਿਮੀ ਵਾਸਤੇ ਕੋਈ ਸਤਕਾਰ ਨਹੀਂ। ਜਿਹੜਾ ਗੁਰੂ ਵੱਲ ਨੂੰ ਚੱਲਦਾ ਹੈ ਨਾ, ਇਹ ਉਹਦੇ ਲਈ ਸਤਕਾਰ। ਭਾਈ ਸਾਹਿਬ ਦੱਸਦੇ, ਕਹਿੰਦੇ ਮੋਹਿ ਪਤਿਤ ਉਧਾਰੀਐ। ਜਦੋਂ ਦਾਤਾ ਮੈਂ ਤੇਰੇ ਸੇਵਕਾਂ ਦੀ, ਬਾਣੀ ਪੜ੍ਹਨ ਵਾਲਿਆਂ ਦੀ, ਤੈਨੂੰ ਮਿਲਣ ਵਾਲਿਆਂ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਾਂ ਤੇ ਮੇਰੇ ਤੇ ਕਿਰਪਾ ਕਰੀਂ, ਮੈਨੂੰ ਉਹਨਾਂ ਦੇ ਨਾਲ, ਉਹਨਾਂ ਦੇ ਚਰਨਾਂ ਦੇ ਨਾਲ ਛੋਹ ਪ੍ਰਾਪਤ ਹੋਣ ਕਰਕੇ ਮੇਰੇ ਵਰਗੇ ਪਾਪੀ ਦਾ ਵੀ ਪਾਰ ਉਤਾਰਾ ਕਰ ਦੇਵੀਂ, ਮੇਰੇ ਪਾਪੀ ਦਾ ਵੀ ਪਾਰ ਉਤਾਰਾ ਹੋ ਜਾਵੇਗਾ। ਇਹ ਭਾਈ ਸਾਹਿਬ ਦੀ ਨਿਰਮਾਨਤਾ ਤੇ ਸਾਨੂੰ ਦੱਸਦੇ ਨੇ ਬਈ ਸਤਕਾਰ ਕਿੰਨਾ ਤੇ ਨਿਮਰਤਾ ਅੰਦਰ ਸਾਡੇ ਕਿੰਨੀ ਕੁ ਹੋਵੇ। ਜੇ ਗੁਰੂ ਤੋਂ ਕੁਝ ਪਾਉਣਾ ਹੈ, ਗੁਰੂ ਨੂੰ ਰਜ਼ਾਣਾ ਹੈ। ਭਾਈ ਗੁਰਦਾਸ ਸਾਹਿਬ ਅਗਲੇ ਕਬਿਤ ਦੇ ਦੁਆਰਾ ਕਿਰਪਾ ਕਰਦੇ ਨੇ ਕਿ ਗੁਰੂ ਕੇ ਸਿੱਖ ਦਾ ਸਤਕਾਰ ਤੇ ਗੁਰੂ ਕੇ ਸਿੱਖ ਚ ਵੱਡਾਪਨ ਕਿੰਨਾ ਕੁ ਹੈ। ਕਹਿਣ ਲੱਗੇ, ਪੰਚ ਬਾਰ ਗੰਗ ਜਾਏ, ਬਾਰ ਪੰਚ ਪ੍ਰਾਗ ਨਹਾਏ। ਭਾਈ ਸਾਹਿਬ ਕਹਿੰਦੇ ਦੁਨੀਆ ਦੇ ਵਿੱਚ ਲੋਕ ਜਿਹੜੇ ਨੇ, ਕੋਈ ਗੰਗਾ ਦਾ ਇਸ਼ਨਾਨ ਕਰਨ ਜਾਂਦਾ ਹੈ, ਉਹਦਾ ਬੜਾ ਮਹਾਤਮ ਮੰਨਦੇ, ਕੋਈ ਪ੍ਰਯਾਗ ਰਾਜ ਤੇ।